My welcome to YouTube channel Malkeet Kachura. ਦੇਖੋ ਡਬਲ ਐਫ ਜੀ ਮੁਰਗੀ, ਦੇਸੀ ਮੁਰਗੀ ਪਾਲ। ਚੰਗਾ, ਮੈਂ ਕਹਿ ਦੂੰ, ਕੋਈ ਗੱਲ। ਹਾਂ, ਖੜੇ ਖੜਾ ਪਾਣੀ। ਡਬਲ ਐਫ ਜੀ ਦੇਸੀ ਮੁਰਗੀ ਪਾਲਣ। ਅੱਜ ਤਕਰੀਬਨ ਮੁਰਗਾ, ਦੇਸੀ ਮੁਰਗਾ ਢਾਈ ਮਹੀਨੇ ਦਾ ਹੋ ਗਿਆ ਹੈ ਔਰ weight ਵੀ ਢਾਈ ਕੇ ਜੀ ਹੈ। ਗਰਮੀ ਦਾ ਮੌਸਮ ਹੈ। ਗਰਮੀ ਦੇ ਮੌਸਮ 'ਚੋਂ ਮੁਰਗਿਆਂ ਦੀ ਦੇਖ ਰੇਖ ਬੜੇ ਸਾਂਭ ਸੰਭਾਲ ਨਾਲ ਕਰਨੀ ਚਾਹੀਦੀ ਹੈ। ਪਰ ਹੁਣ ਸਵੇਰ ਦਾ ਸਮਾਂ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਜਿੱਦਾਂ ਹੀ ਦੁਪਹਿਰ ਦਾ ਸਮਾਂ ਹੋਵੇਗਾ, ਤੱਤੀ ਲੋ ਪੈਣੀ ਸ਼ੁਰੂ ਹੋ ਜਾਵੇਗੀ ਔਰ ਲੋ 'ਚ ਔਰ ਗਰਮੀ 'ਚ ਬਚਾਉਣ ਦੇ ਕਈ ਢੰਗ ਅਪਣਾਉਣੇ ਚਾਹੀਦੇ ਹਨ। ਸਭ ਤੋਂ ਪਹਿਲਾਂ ਸਵੇਰ ਦੇ ਸਮੇਂ ਔਰ ਸ਼ਾਮ ਦੇ ਸਮੇਂ ਟੈਬਲੇਟ ਆਉਂਦੀ ਹੈ, ਪੈਰਾਸੀਟਾਮੋਲ ਦੇਣੀ ਚਾਹੀਦੀ ਹੈ। ਔਰ ਸ਼ਾਮ ਦੇ ਸਮੇਂ ਇੱਕ ਪਾਊਡਰ ਆਉਂਦਾ ਹੈ, ਇਲੈਕਟ੍ਰੋਕਲ ਪਾਊਡਰ, ਉਸ ਇਸ ਮੁਰਗੀਆਂ ਨੂੰ ਦੇਣਾ ਚਾਹੀਦਾ ਹੈ, ਕਿਉਂਕਿ ਗਰਮੀ ਕਾਰਨ ਇਹਨਾਂ ਵਿੱਚ ਪਾਣੀ ਦੀ ਕਮੀ ਨਾ ਹੋ ਜਾਵੇ। ਉਹ ਪਾਊਡਰ ਇਹਨਾਂ ਵਿੱਚ ਪਾਣੀ ਦੀ ਕਮੀ ਨੂੰ ਪੂਰਾ ਰੱਖਦਾ ਹੈ। ਤੀਜਾ ਨੰਬਰ ਜੋ ਆ ਫਾਰਮ ਦੇ ਆਲੇ ਦੁਆਲੇ ਜਾਲੀਆਂ ਲਗਾਈਆਂ ਹੋਈਆਂ ਹਨ, ਇਹ ਜਾਲੀਆਂ ਨੂੰ ਦੁਪਹਿਰ ਦੇ ਵੇਲੇ ਪਾਣੀ ਨਾਲ ਭੇ ਦੇਣਾ ਚਾਹੀਦਾ ਹੈ, ਤਾਂ ਜੋ ਇਹ ਠੰਡੀਆਂ ਰਹਿਣ, ਬਾਹਰਲੀ ਲੋ ਅੰਦਰ ਹਵਾ ਠੰਡੀ ਬਣ ਕੇ ਆ ਸਕੇ। ਇਹ ਨੁਕਤੇ ਅਪਣਾਉਣੇ ਚਾਹੀਦੇ ਹਨ ਔਰ ਕੂਲਰ, ਪੱਖੇ ਵਗੈਰਾ ਫਾਰਮ 'ਚ ਲਾਉਣੇ ਚਾਹੀਦੇ ਹਨ। ਸੁਬਾਹ ਦੇ ਟਾਈਮ ਤਾਂ ਪੱਖਾ ਬੰਦ ਹੈ, ਪਰ ਹੁਣ ਇਸ ਨੂੰ ਪੱਖੇ ਨੂੰ ਚਲਾ ਦਿੱਤਾ ਜਾਵੇਗਾ। ਇਸ ਤਰ੍ਹਾਂ ਮੁਰਗੀ ਦੀ ਦੇਖ ਰੇਖ ਗਰਮੀ ਦੇ ਮੌਸਮ 'ਚ ਕਰ ਸਕਦੇ ਹਾਂ। ਤੁਸੀਂ ਘਬਰਾਉਣਾ ਨਹੀਂ ਕਿ ਮੁਰਗੀ ਉੱਪਰ ਨੂੰ ਮੂੰਹ ਖੋਲ੍ਹ ਕੇ ਸਾਹ ਲੈ ਰਹੀ ਹੈ, ਪਰ ਇਸ ਨੂੰ ਗਰਮੀ ਲੱਗਦੀ ਹੈ, ਇਸ ਲਈ ਇਹ ਮੁਰਗੀ ਸਾਹ ਲੈਂਦੀ ਹੈ। ਡਬਲ ਐਫ ਜੀ ਮੁਰਗੀ ਪਾਲਣ, ਦੇਸੀ ਮੁਰਗੀ ਪਾਲਣ।